ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ ਮੇਰੇ ਦਾਤਾ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਵੀ ਮੇਰੇ ਮਾਲਕ ਜ਼ਰੂਰ ਪੂਰੀਆਂ ਕਰਦੀ ਮੇਰੇ ਦਾਤਾ। ਇਹ ਤੁਹਾਡੇ ਕੋਲ ਮੇਰੀ ਦਿਲੋਂ ਅਰਦਾਸ ਹੈ ਤੇ ਅਰਦਾਸ ਹੈਗੀ ਹੈ ਬਾਬਾ ਜੋੜ ਜੀ ਸਾਹਿਬ ਉੱਪਰ ਹੈ, ਬਾਬਾ ਹਰੀਪੁਰ ਵਾਲਿਆਂ ਅੱਗੇ, ਤੇ ਸਾਹਮਣੇ ਗੁਰਦੁਆਰਾ ਸਾਹਿਬ ਤੁਹਾਨੂੰ ਨਜ਼ਰ ਆ ਰਿਹਾ ਹੈ, ਤੇ ਉੱਥੇ ਵੀ ਜਾਣਾ ਹੈ। ਉੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਵੀਡੀਓ ਨਹੀਂ ਬਣਾਉਣ ਦਿੰਦੇ, ਤੇ ਬਾਹਰ ਤੇ ਥੋੜ੍ਹੀ ਬਹੁਤੀ ਆਪਾਂ ਤੁਹਾਨੂੰ ਬਣਾ ਕੇ ਤੁਹਾਡੇ ਦਰਸ਼ਨ ਕਰਵਾ ਦਾਂਗੇ। ਤੇ ਆ ਪਹਾੜਾਂ ਦਾ ਜਿਹੜਾ ਨਜ਼ਾਰਾ ਹੈਗਾ ਏ, ਉਹ ਤੁਸੀਂ ਬੈਕ ਫੁੱਟ ਤੇ ਮੇਰੇ ਬੈਕ ਸਾਈਡ ਤੇ ਦੇਖ ਰਹੇ ਹੋ ਵੀ ਕਿੰਨਾ ਕੁ ਵਧੀਆ ਨਜ਼ਾਰਾ ਹੈਗਾ ਇਸ ਚੀਜ਼ ਦਾ। ਤੇ ਹੁਣ ਜਾਣਾ ਉਸ ਤੋਂ ਬਾਅਦ ਵਿੱਚ ਜੋੜ ਜੀ, ਜੋੜ ਜੀ ਤੋਂ ਫਿਰ ਮਾਮੇ ਰਾਂ ਦੇ ਕੋਲ ਕੋਈ ਸਲਾਹ ਮਸ਼ਵਰਾ ਕਰਨਾ ਹੈ। ਉਹ ਸਲਾਹ ਮਸ਼ਵਰੇ ਵਾਸਤੇ ਉਹਨਾਂ ਨੇ ਮੈਨੂੰ ਸੱਦਿਆ ਏ, ਕਹਿੰਦੇ ਵੀ ਆ ਕੋਈ ਸਲਾਹ ਮਸ਼ਵਰਾ ਕਰਨਾ। ਪਰ ਮੂੰਹ ਦੇ ਉੱਪਰ ਜਿਵੇਂ ਜਿਵੇਂ ਅਸੀਂ ਬਿੰਦਰਖ ਤੋਂ ਹੁਣ ਆਏ ਆ, ਬਿੰਦਰਖ ਤੋਂ ਆਉਂਦੇ ਆਉਂਦੇ ਰਸਤੇ ਵਿੱਚ ਇੰਨੀ ਮਿੱਟੀ ਮੁੱਟੀ ਆ, ਹੁਣ ਮੈਂ ਜੇ ਹੱਥ ਫੇਰਦਾ ਨਾ, ਨਿਰਾ ਹੀ ਰੇਤਾ ਹੀ ਰੇਤਾ ਹੋਇਆ ਪਿਆ। ਤੇ ਉਹ ਰੇਤਾ ਜਿਹੜਾ ਸਾਰਾ ਸਾਫ਼ ਕਰਨਾ, ਗਾਹਾਂ ਜਾ ਕੇ ਮੂੰਹ ਜਿਹਾ ਧੋ ਕੇ ਫਿਰ ਬਾਬਿਆਂ ਦਾ ਮੱਥਾ ਟੇਕਾਂਗੇ ਜੀ। ਤੇ ਹੁਣ ਤੁਹਾਨੂੰ ਆਪਾਂ ਦੂਸਰੇ ਕੈਮਰੇ ਦੇ ਨਾਲ ਦਿਖਾਉਂਦੇ ਦਾ ਆਨੰਦਮਈ ਸਾਰਾ ਕੁਛ, ਉਹ ਬਹੁਤ ਸੋਹਣਾ ਵਿਊ ਆ ਜਿਹੜਾ। ਲਓ ਜੀ, ਗੁਰਦੁਆਰਾ ਸਾਹਿਬ ਦੇ ਥੋੜ੍ਹੇ ਜਿਹੇ ਨਜ਼ਦੀਕ ਤੋਂ ਦਰਸ਼ਨ ਇੱਦਾਂ ਦਿਖਾ ਦਿੰਦੇ ਤੁਹਾਨੂੰ ਕਰਾ ਕੇ, ਸ਼ਾਇਦ ਮੇਰੇ ਕੈਮਰੇ ਦੇ ਵਿੱਚ ਦਿੱਕਤ ਨਾ ਹੋਵੇ ਤੇ ਮੈਂ ਕੈਮਰਾ ਮਾੜਾ ਸਾਫ਼ ਕਰ ਲਵਾਂ ਜੀ।
ਭਾਈ ਹੈਲੋ, ਹੋ ਰਿਹਾ।
ਲਓ ਜੀ, ਹੋ ਗਿਆ ਸਾਫ਼। ਹਾਂ, ਹੁਣ ਥੋੜ੍ਹਾ ਕਲੀਅਰ ਲੱਗ ਗਿਆ ਦਿਖਣਾ। ਲਓ ਜੀ ਦਰਬਾਰ, ਲਓ ਜੀ ਕਰਾਤੇ ਤੁਹਾਨੂੰ ਦਰਸ਼ਨ। ਤੇ ਇੱਧਰ ਬਾਈ ਖੜਾ ਨਾਲ ਆਇਆ ਹੋਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ। ਤੇ ਬਾਬਾ ਜੀ ਦੇ ਦਰਸ਼ਨ ਕਰੋ ਜੀ।
ਗੁਰੂ ਜੀ ਕੀ ਫਤਿਹ। ਬਾਬਾ ਜੀ ਦੇ ਦਰਸ਼ਨ ਤੁਹਾਨੂੰ ਅਸੀਂ ਕਰਾਤੇ ਜੀ, ਹੁਣ ਗਾਹਾਂ ਜਾ ਕੇ ਕਰਾਉਂਦੇ ਆ।
ਕਰਾਤੇ? ਅੱਛਾ ਜੀ, ਹੋ ਗਏ।
ਤੇ ਮੈਂ ਕਰਵਾਤੇ ਦਰਸ਼ਨ ਉਧਰ ਪਹਿਲਾਂ, ਹੁਣ ਨੇੜੇ ਜਾ ਕੇ ਜਿਹੜੇ ਕਰਵਾਵਾਂਗੇ ਕਰਾਉਂਗੇ।
ਅੱਛਾ,
ਅੱਜ ਅਸੀਂ ਠੰਡ ਨੂੰ ਦੇਖਦੇ ਹੋਏ ਜੈਕਟਾਂ ਜੀ ਪਾ ਲਈਆਂ, ਜੈਕਟਾਂ ਜੀ ਸਾਡੀਆਂ ਕੰਮ ਖਰਾਬ ਕਰ।
ਫਿਰ ਹੈਲੋ, ਜੇ ਜੇ ਬਾਬਾ ਜੀ ਦੇ ਦਰਸ਼ਨ ਹੋ ਗਏ, ਫਿਰ ਸਾਡੇ ਦਰਸ਼ਨ ਕਰੋ ਜੀ,
ਇਹ ਚਲੋ ਇਹ ਵੀ ਗੱਲ ਥੋੜਾ ਨੇ, ਦੋਨੇ ਭਰਾਵਾਂ ਦੇ ਦਰਸ਼ਨ ਕਰ।
ਦੋ ਭਾਈਆਂ ਦੇ ਦਰਸ਼ਨ ਕਰੋ ਜੀ। ਤੇ ਹੁਣ ਅਸੀਂ
ਹੌਲੀ ਹੌਲੀ ਅੱਗੇ ਵਧਦੇ ਹਾਂ। ਪਹਿਲਾਂ ਜਾ ਕੇ ਆਪਾਂ ਮੱਥਾ ਟੇਕੀਏ, ਜੇ ਉੱਥੇ ਮਾੜਾ ਮੋਟਾ ਬਾਹਰ ਤੇ ਸ਼ੂਟ ਲੈ ਹੁੰਦਾ ਹੋਇਆ ਲੈ ਲੈਣਾ ਆਪਾਂ ਨੇ, ਨਹੀਂ ਲੈ ਹੁੰਦਾ ਹੋਇਆ ਕੋਈ ਚੱਕਰ ਨਹੀਂ।
ਅੱਗੇ ਵਧ ਰਹੇ ਹਾਂ। ਹਾਂਜੀ, ਠੀਕ ਹੈ ਜੀ,
ਫਿਰ ਜਾਂਦੇ ਹੋਏ ਪਹਾੜੀਆਂ ਦਿਖਾਉਂਦੇ ਦਿਖਾਉਂਦੇ ਮਾਮੇ ਰੰਗ ਤੱਕ ਪਹੁੰਚਾਂਗੇ ਆਪਾਂ, ਠੀਕ ਹੈ ਨਾ?
ਠੀਕ ਹੈ,
ਓਕੇ, ਚੱਕ ਦੇ ਫੱਟੇ ਫਿਰ ਚੱਲ।
ਓਕੇ, ਠੀਕ ਹੈ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ।
ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ।
ਲਓ ਜੀ, ਨੇੜੇ ਜਿਹੜਾ ਪੱਟਾ ਸ਼ਹਿਰ ਲੱਗਦਾ ਉੱਥੇ ਪਹੁੰਚ ਗਏ। ਤੇ ਹੁਣ ਮਹਾਂ ਵੀ ਮਠਿਆਈ ਦਾ ਡੱਬਾ ਮਾਮੇ ਰਾਂ ਵਾਸਤੇ ਵੀ ਲੈ ਕੇ ਜਾਣਾ, ਸਾਡੀ ਛੋਟੀ ਜਿਹੀ ਗੁੜੀਆ ਦੇ ਨਾਮ ਦਾ। ਇੱਥੇ ਆਇਆ ਬਾਜ਼ਾਰ, ਇੱਕ ਤਾਂ ਥੱਲਾ ਨੀਚੇ ਵਾਲਾ ਪੱਟਾ ਹੈ, ਇੱਕ ਉੱਪਰ ਪੱਟਾ ਹੈ, ਨੇੜੇ ਤਾਂ ਇਹੀ ਹੈ। ਜਾਂ ਉੱਧਰ ਨੂੰ ਗੋਇਲਾ ਜਿਹੜਾ ਉੱਥੇ ਇੱਕ ਵਾਰ ਅੱਗੇ ਤੁਹਾਨੂੰ ਮੰਦਿਰ ਦਿਖਾਇਆ ਤਾ। ਲਓ ਜੀ, ਪਹੁੰਚ ਗਏ ਆਪਾਂ ਮਾਮੇ ਰਾਂ ਦੇ ਕੋਲ। ਤੇ ਇੱਧਰ ਖੇਤਾਂ ਦੇ ਵਿੱਚ ਤਾਂ ਭਾਈ ਔਖਾ ਹੀ ਆ ਕੰਮ ਹਨਾ, ਖੇਤਾਂ ਵਿੱਚ ਤਾਂ ਕੱਖ ਕੰਡਾ ਹੀ ਉਰੇ ਹੁਣ।
ਆਹ ਆਪਣੇ ਇੱਥੇ ਸ਼ੋਲਿੰਗ ਲੱਗੇ ਹੋਏ ਆ, ਸ਼ੋਲਿੰਗ ਕੱਚੇ ਬਾਈ ਹਲਾ।
ਕੱਚੇ ਹੈ ਨਾ।
ਹਾਂ, ਇਹ ਥੋੜ੍ਹੇ ਜਿਹਾ ਗਾਹਾਂ ਜਾ ਕੇ ਪੱਕਣੇ ਯਾਰ। ਹਾਂ, ਅਰਬੀਆਂ ਦੇ ਪੱਤੇ ਪੁੱਤੇ ਲੈ ਕੇ ਜਾਣੇ ਜੇ ਸਾਗ ਸੂਗ ਬਣਾਉਣ ਨੂੰ ਤਾਂ ਚਲੇ ਜਾਊਗਾ। ਸੋ ਕਿਆ ਕਹਿੰਦੇ ਹੁੰਦੇ ਉਹ, ਭਾਬੀ ਬਣਾਉਂਦੀ ਹੁੰਦੀ ਆ ਉਹ।
ਆਪਾਂ ਲੈ ਜਾਣਾ ਯਾਰ ਅਰਬੀ ਦੇ ਪੱਤੇ ਤਾਂ ਬਣਾ ਆਯੁਰਵੈਦਿਕ ਹੈ ਇਹ।
ਹੈਂ? ਤੂੰ ਐਂ ਦੇ ਬਾਈ ਉੱਪਰ ਮੜ ਜਾ ਤੂੰ, ਜੇ ਤੂੰ ਉੱਪਰ ਇੱਧਰ ਦੇਖੇ, ਆਏ ਹਾਏ ਹਾਏ ਹਾਏ, ਸੀਨਰੀ ਵੀ ਨਾਲੇ ਉੱਪਰ ਸਫਾਈ ਰੰਗ ਰੋਗਨ ਦੀ, ਉਹ ਬਾਬੇ ਵਾਲਾ ਰੰਗ ਰੋਗਨ, ਘੈਂਟ ਗੱਲਬਾਤ ਹੈ ਨਾ ਪੂਰੀ।
ਸੀਨਰੀ। ਹੂੰ
ਜਦ ਬੰਦਾ ਕੋਈ ਰਹਿੰਦਾ ਨਹੀਂ ਬਾਈ ਕਿਤੇ, ਫਿਰ ਉਜਾੜਾ ਬਣ ਜਾਂਦਾ ਏ ਆਪੇ ਹੀ ਹੌਲੀ ਹੌਲੀ।
ਹੂੰ ਉਹਦਾ ਰਵੇ ਸਫਾਈ ਸਫਾਈ।
ਆਹ ਦੇ ਲੈ, ਇੱਥੇ ਤੇ ਲੈ ਕੇ ਨਾਨੇ ਕੋ ਗੁਰਦੁਆਰੇ ਕੋ ਜਾਂਦੇ ਜਾਂਦੇ ਦਮ ਟੁੱਟ ਜਾਂਦਾ ਤਾ ਸਾਡਾ ਜਾਂ ਨਿਆਣੇ ਤੇ। ਵਾਹਿਗੁਰੂ। ਆਹ ਪਹਾੜ ਪਤਾ ਬਹੁਤ ਘੁੰਮੇ ਸੀ, ਡੰਗਰ ਡੁੰਗਰ ਚਾਰੇ ਆ। ਆਉਂਦੀ ਕੋਈ ਖੁਸ਼ਬੂ ਜੀ, ਪੁਰਾਣਾ ਸਮਾਂ ਚੇਤੇ ਆਉਂਦਾ ਬਚਪਨ ਵਾਲਾ ਕਿ ਨਹੀਂ?
ਉਹ ਪੱਥਰ ਯਾਦ ਹੁੰਦਾ ਮੈਨੂੰ।
ਤਿੱਖਾ ਪੱਥਰ, ਤਿੱਖਾ ਪੱਥਰ।
ਐਂ ਕਹਿੰਦੇ ਹੁੰਦੇ ਵੀ ਉਹਨੂੰ ਹੱਥ ਲਾ ਕੇ ਆਉਣਾ।
ਹਾਂ,
ਚੜੇ ਵੀ ਹੈ ਮੇਰੇ ਹਿਸਾਬ ਨਾਲ ਬੰਦੇ ਬੈਕ ਸਾਈਡ ਜਾ ਕੇ।
ਜਾਇਆ ਆਪਾਂ ਹੂੰ, ਘੁੰਮੇ ਬਥੇਰੇ। ਲੈ ਦੇਖ ਲੈ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਇਹ ਖੇਤਾਂ ਦੇ ਵਿੱਚ ਕਿੰਨੇ ਹੀ ਸੁਹਾਗੇ ਪਰ ਬੈਠੇ ਐ ਇਹਨਾਂ ਦੇ ਵਿੱਚ ਨਾਨੇ ਦੇ ਨਾਲ।
ਹੂੰ
ਆ ਖੂਹ ਦੇ ਆਲੇ ਦੁਆਲੇ ਵੀ ਥੋੜ੍ਹੀ ਸਫਾਈ ਹੋਣੇ ਵਾਲੀ ਹੋਵੇ। ਹੁਣ ਟੂਟੀ ਦਾ ਪਾਣੀ ਪਹੁੰਚਣ ਲੱਗ ਗਿਆ, ਫਿਰ ਖੂਹ ਦੀ ਥੋੜ੍ਹੀ ਬੇਕਦਰੀ ਹੋ ਜਾਂਦੀ, ਬਸ ਆਹੀ ਹੁੰਦਾ। ਪਰ ਨਹੀਂ, ਹੁਣ ਇਹਨਾਂ ਨੇ ਮੋਟਰ ਹੀ ਗਿਰੀ ਵੀ ਸਿੱਧਾ ਮੋਟਰ ਦੀ ਸੁੱਚੇ ਦੱਬਦੇ ਉੱਪਰ ਤੇ ਇੱਥੇ ਨੂੰ ਖਿੱਚ, ਉਹਦੇ ਵਾਲਾ ਕੰਮ ਖਤਮ ਹੀ ਹੋ ਗਿਆ ਬਾਲਟੀ ਵਾਲਾ।
ਹੂੰ
ਕਿੰਨੀਆਂ ਬਾਲਟੀਆਂ ਗਿਰੀਆਂ ਇਹਦੇ ਵਿੱਚ। ਚੱਲੀਏ, ਦੇਖ ਲੈ ਗੱਲਾਂ। ਅਸੀਂ ਬਚਪਨ ਜੀ ਬਹੁਤ ਗੁਜ਼ਾਰਿਆ ਮੈਂ ਤੇ ਬਾਈ ਨੇ ਇੱਥੇ, ਕਾਲੇ ਵੀਰ ਨੇ। ਛੁੱਟੀਆਂ ਨੂੰ ਅਸੀਂ ਆ ਜਾਣਾ, ਖੇਲੀ ਜਾਣਾ, ਕੁੱਦੀ ਜਾਣਾ, ਇੱਧਰ ਨੂੰ ਦੌੜ ਜਾਣਾ, ਕਦੇ ਉੱਧਰ ਨੂੰ ਦੌੜ ਜਾਣਾ। ਬੜੇ ਤਮਾਸ਼ੇ ਸੀਗੇ ਸਾਡੇ ਹੁੰਦੇ। ਹੁਣ ਆਹ ਬਰਸਾਤ ਕਰਕੇ ਰਸਤਾ ਰੁਸਤਾ ਜਿਹਾ ਇਹੋ ਜਿਹਾ ਹੀ ਬਣਿਆ ਹੋਇਆ। ਵਾਹਿਗੁਰੂ ਵਾਹਿਗੁਰੂ। ਹੋ ਤੁਹਾਡਾ ਖੁਸ਼ਬੂਆਂ ਠਾਲੀਆਂ ਵੀ ਆ ਮਾਮੀ ਨੇ ਤਾਂ।
ਨਾ ਮਾਮੀ ਨੇ ਵਿਚਾਰੀ ਨੇ ਖਾ ਲਿਆ ਖੁਸ਼ਬੂ।
ਹਾਂ,
ਉਹ ਭਰਾਵਾ। ਮਿਲੋ ਜੀ, ਮਿਲੋ ਜੀ ਵੀਰ ਜੀ ਨਾਲ।
ਓ ਸਤਿ ਸ੍ਰੀ ਅਕਾਲ ਪੁੱਤਰਾ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ।
ਕੈਮਰਾ ਇੱਥੇ ਵੀ ਚੱਲਦਾ ਪਿਆ।
ਚੱਲ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੱਲੇ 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 ਬੱਲੇ। ਹੂੰ
ਲਓ ਜੀ, ਪਹੁੰਚ ਗਿਆ ਸਾਡਾ ਬੜਾ ਮੁੰਡਾ ਵੀ।
ਹਾਂ, ਵਾਕਈ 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 ਵਾਕਈ।
ਕਿਉਂ, ਠੀਕ ਹੈ ਨਾ? ਹੋਰ ਹੋਰ ਬੜਾ ਹੀ ਆ। ਬੱਲੇ ਬੱਲੇ, ਹਾਲ ਤਾਂ ਮੁੰਡੇ ਦੇ ਖਰਾਬ ਹੋ ਗਏ।
ਜਿਹੜੇ ਰਸਤੇ ਨੂੰ ਤਾਂ ਮੈਨੂੰ ਪਾਤਾ, ਜਦ ਜਿਹੜੇ ਰਸਤੇ ਨੂੰ ਪਾਤਾ, ਹੁਣ ਉਹ ਰਸਤਾ ਹੁਣ ਭਾਈ ਖਰਾਬ ਵਾਲਾ ਹੀ ਤਾਂ।
ਰਸਤਾ ਖਰਾਬ, ਰਸਤਾ ਤਾਂ ਬਹੁਤ ਖਰਾਬ। ਮੈਂ ਤਾਂ
ਹੈਲੋ,
ਹੂੰ
ਸੋਚਿਆ ਠੀਕ ਹੋਣਾ, ਮੈਂ ਕਿਹਾ ਚੱਲ।
ਨੰਬਰ ਦਿਖਾ ਰਸੋਈ ਦਾ।
ਦੋ ਰਸੋਈ ਦੇ ਨੰਬਰ ਲੱਗਿਆ ਵਾ।
ਐਚ ਪੀ ਤਰਾਨਵੇਂ ਅੱਠ ਸੌ ਸਤਾਨਵੇਂ।
ਬੱਲੇ ਬੱਲੇ, ਰਸੋਈ ਦੇ ਨੰਬਰ ਲਾਤਾ ਅੱਜ ਹੈ।
ਹੋਰ ਨੰਬਰ ਲਾ ਦਿਆ ਤਾਂ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੋ? ਹੋਰ ਮਾਮਾ ਮਾਮੇ ਮੀਂਹ ਮੂੰਹ ਕਿੱਦਾਂ ਇੱਥੇ?
ਮੀਂਹ ਤਾਂ ਬਸ ਕੱਲ੍ਹ ਹੀ ਹਟਿਆ।
ਅੱਛਾ, ਫਿਰ ਤਾਂ ਠੀਕ।
ਹਾਂ, ਥੱਲੇ ਤਾਂ ਹੀ ਗਿੱਲਾ ਹੈ ਰਸਤਾ।
ਥੱਲੇ ਥੋੜ੍ਹਾ ਜਿਹਾ, ਹਾਂ, ਬਹੁਤ ਬੁਰਾ ਹਾਲ ਹੋਇਆ ਸਾਨੂੰ ਤਾਂ।
ਹਾਂ ਹੂੰ
ਅਸੀਂ ਤਿਲਕਦੇ ਤਿਲਕਦੇ ਦੋ ਵਾਰ ਤਾਂ ਥੱਲੇ ਗਿਰਨ ਲੱਗੇ ਤੇ ਅਸੀਂ।
ਹਾਂ, ਮੈਂ ਨਾ ਕਰੀ ਸੀ ਤੇਰੀ ਮਾਮੀ ਨੂੰ, ਮੈਂ ਕਿਹਾ ਇੱਧਰ।
ਮਾਮੀ ਨੇ ਮਾਮੀ ਨੇ ਤਾਂ ਮੈਨੂੰ ਕਿਹਾ ਵੀ ਇੱਧਰ ਨੂੰ ਆਓ ਤੁਸੀਂ।
ਅਸੀਂ ਤਾਂ ਉੱਪਰ ਤੇ ਆਉਣਾ ਦਾ ਪਲਾਨ ਸਾਡਾ ਉੱਪਰ ਤੇ
ਮੈਂ ਪਤਾ ਕਿਆ
ਹੂੰ, ਕਿਆ ਕਹਿੰਦੀ ਮਾਮੀ?
ਇੱਕ ਮੋ- ਮੋਟਰ ਬੁਲਟ ਮੋਟਰਸਾਈਕਲ ਹਾਂ ਮੈਂ ਕਿਹਾ ਉਤਰਿਆ ਨਹੀਂ ਕੋਈ ਜਗ੍ਹਾ।
ਮੈਂ ਪਤਾ ਕਿਆ ਸੋਚਿਆ ਵੀ ਉੱਪਰ ਤੇ ਆਉਂਗਾ, ਥੱਲੇ ਉੱਪਰ ਜੋੜ ਜੀ ਤਾਂ ਥੱਲੇ ਨੂੰ ਉਤਰੂੰਗਾ। ਮੈਂ ਕਿਹਾ ਉਰੇ ਨੂੰ ਕੈਂਟਰ ਟਮਾਟਰ ਵਾਲਾ ਗਿਆ, ਮੈਂ ਕਿਹਾ ਸ਼ਾਇਦ ਸੜਕ ਠੀਕ ਹੋਊਗੀ। ਪਰ ਮੈਂ ਇਹ ਨਹੀਂ ਦਿਮਾਗ 'ਚ।
ਮਾਮਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਉਹ ਤਾਜੀ ਮਿੱਟੀ ਗੇਰੀ ਵੀ ਹੈ।
ਪਰ ਮੈਂ ਇਹ ਨਹੀਂ ਸੋਚਿਆ ਵੀ ਨਵੀਂ ਨਵੀਂ ਸੜਕ ਬਣੀ ਆ ਵੀ।
ਆ ਲੈ ਭਾਈ ਮਿੱਠਾ ਜੈਸਮੀਨ ਦਾ, ਠੀਕ ਹੈ।
ਹਾਂ, ਵਧਾਈ ਆ ਬਈ ਇਹ ਤਾਂ।
ਹਾਂ
ਵਧਾਈਆਂ ਵਧਾਈਆਂ ਵਧਾਈਆਂ।
ਆ ਮਾਮੇ ਪੁਰਾਣੀਆਂ ਹੋਈਆਂ ਦੰਦਾਂ ਦੇਖ ਲਾ ਮਾਮਾ। ਹਾਂ, ਅੱਜ ਮੌਕਾ ਸਾਂਭਣ ਲੱਗ ਗਿਆ ਮਾਮਾ।
ਹਾਂ, ਇਹ ਤਾਂ ਹੈ। ਲੈ
ਤਾਂ
ਨਾ ਮੇਲੇ ਨੂੰ ਸਾਡੇ ਕਈ ਮੈਂਬਰ ਵਧੇ ਦੇਖਿਆ।
ਹਾਂ ਹਾਂ
ਮੈਂ ਸੋਚਿਆ ਵੀ ਇੱਧਰ ਨੂੰ ਨੇੜੇ ਨੂੰ ਆ ਜੂਗੇ ਚੱਲ।
ਪਾਣੀ ਫਰਿੱਜਾਂ ਦੇ।
ਉਹ ਮੈਨੂੰ ਇਹ ਨਹੀਂ ਪਤਾ ਤਾਂ ਵੀ ਨਵੀਂ ਮਿੱਟੀ ਜਿਹੜੀ ਉਹ ਗਿੱਲੀ ਹੋਈ ਵੀ ਹੋਣੀ ਸੁੱਕੀ ਹੋਈ।
ਨਹੀਂ
ਬਾਅਦ ਚ ਤੇਰੇ ਮਾਮੇ ਨੇ ਖਿਜਿਆ ਵੀ ਉਹ ਤਾਂ ਸੜਕ ਨਵੀਂ ਵੀ ਸੜਕ ਆ ਵੀ ਗਾਰਾ ਹੋਣਾ।
ਹੂੰ,
ਮੈਂ ਕਿਹਾ ਚੱਲ ਹੁਣ ਤਾਂ ਮੈਂ ਕਹਿ ਤਾ, ਦੇਖੀ ਜਾਊਗੀ।
ਗਾਰਾ ਹੀ ਤਾਂ
ਮੈਂ ਕਿਹਾ ਵੀ ਨੇੜੇ ਆ।
ਦੋ ਵਾਰ ਮੂੜ ਜਾ ਕਰਿਆ, ਮੁੜ ਜੀਏ ਪਿੱਛੇ ਨੂੰ ਆ, ਫਿਰ ਮੈਂ ਹੁਣ ਪੈ ਗਏ ਰਸਤੇ ਮਾ ਦੇਖੀ ਜਾਊਗੀ।
ਅੱਛਾ ਅੱਛਾ,
ਬੋਲਣਾ ਨਾ
ਜ਼ਿਆਦਾ ਖਰਾਬ ਤਾਂ ਨਹੀਂ ਆ, ਠੀਕ ਦਿਓ। ਮਿ- ਮਿੱਟੀ ਚੁੱਕਣੀ ਜੀ ਦਾ ਉਹ ਕਰ।
ਮਾਤਾ ਮੈਂ ਹੁਣ
ਹਾਂ,
ਬਹੁਤ ਵਧੀਆ।
ਆਪਣੇ ਕੱਪੜੇ ਨਹੀਂ ਦਿਖਾਉਣੇ ਹੈਗੇ।
ਹਾਂ ਹਾਂ, ਮੈਂ ਦੇਖ ਲਿਆ।
ਬਾਈ ਤਾਂ ਮੈਂ ਕਿਹਾ ਵੀ ਤੈਂ ਟੰਗਾ ਨਹੀਂ ਥੱਲੇ ਲਾਉਣੀਆਂ ਹੈਗੀਆਂ। ਕਾਲੇ ਬਾਈ ਨੂੰ ਕਿਹਾ ਦੋ ਜਗ੍ਹਾ ਦੋ ਜਗ੍ਹਾ ਉਤਰਿਆ, ਤੇਰਾ ਤਾਂ ਨਹੀਂ ਹੋਇਆ, ਮੇਰਾ ਜ਼ਿਆਦਾ ਹੀ ਹੋਇਆ।
ਨਾ ਫੇਰ ਵੀ ਮੈਂ ਉਤਰਿਆ ਬਾਈ ਇੱਕ ਦੋ ਜਗ੍ਹਾ ਤੇ। ਆ ਦੇ ਆ ਦੇ ਹੋ ਰਿਹਾ ਕੰਮ ਦਾ ਤੇਰਾ ਜ਼ਿਆਦਾ ਹੋ ਰਿਹਾ। ਇੱਕ ਆਪਣਾ ਮੋ-
ਪਾਣੀ ਖੜ ਗਿਆ ਨਾ।
ਮੇਰੇ ਤਾਂ ਬੋਲਟ ਕਰਕੇ ਥੋੜਾ ਜਿਹਾ ਗਿਆ,
ਮੋਟਰਸਾਈਕਲ ਹੈ ਨਾ, ਬੁਲਟ ਹੈ, ਭਾਰੀ ਜ਼ਿਆਦਾ ਹੈ।
ਹਾਂ, ਉਹਦੇ ਕਰਕੇ ਉਹ ਜ਼ਿਆਦਾ ਹੋਇਆ।
ਨਾ ਨਾ, ਬੋਲ ਤਿਲਕਦਾ ਘੱਟ ਹੈ।
ਮਤਲਬ ਬੋਲਟ ਖਿੱਚ ਲਿਆ ਸਾਨੂੰ, ਖਿੱਚ ਲਿਆ।
ਤਿਲਕਦਾ ਤਾਂ ਆਇਆ ਵੀ ਮਾਮੇ,
ਜੇ ਹੋਰ ਮੋਟਰਸਾਈਕਲ ਹੁੰਦਾ ਬੋਦਾ ਜਾਂ ਕੋਈ, ਫਿਰ ਔਖਾ ਹੋ ਜਾਣਾ ਤਾਂ।
ਫਿਰ ਤਾਂ ਨਾ ਆਲੇ ਦੁਆਲੇ ਨੂੰ ਹੋਈ ਜਾਣਾ ਤਾਂ। ਹਾਂ,
ਹਾਂ, ਫਿਰ ਤਾਂ ਗਿੱਲੇ।
ਅੱਛਾ, ਕਿਆ ਲੱਗੀ ਬਣਾਉਣ ਮਾਤਾ ਹੁਣ?
ਮੈਂ ਚਣੇ ਦਾਲ ਬਣਾਈ, ਅਰਬੀ ਵੀ ਬਣਾਈ ਵੀ ਇੱਧਰ।
ਹਾਂ ਹਾਂ, ਖਾ ਕੋ ਬਣਾਈ ਬੈਠੀ ਆ।
ਹੋਰ ਫਿਰ ਆਉਂਦੇ ਭਾਈ ਫੋਨ ਆ ਗਿਆ, ਫਿਰ ਮੈਂ ਲੱਗ ਗਈ।
ਬਾਹਰ ਰੱਖੀਏ ਸਾਫ ਜੀ।
ਨਾ, ਅੰਦਰ ਹੀ ਬੈਠਣਾ, ਬਾਹਰ ਕਿੱਥੇ ਬੈਠਣਾ? ਅੰਦਰ ਗੱਡੀ ਨਹੀਂ, ਅੰਦਰ ਹੀ ਬਿਠਾਓ ਤੁਸੀਂ।
ਉਹ ਤੇ ਧੁੱਪਾਂ ਨੂੰ ਬੈਠੂਗੀ।
ਹੋਰ ਬਾਹਰ ਕਿੱਥੇ? ਚੱਪਲ ਦੇ ਦੇ ਨੇਤਰ ਨੂੰ ਬੜੀ ਜੀ, ਪੈਰ ਧੋ ਲੂਗਾ। ਬਹਿ ਜਾਓ ਅੰਦਰ।
ਆਏ ਵੀ ਆ।
ਆਹੀ ਦੇ ਦੇਣਾ।
ਚਾਹ ਬਣਾਓ ਡਿੰਪਲ।
ਚਲ ਕੋਈ ਨੀ, ਕੋਈ ਨਹੀਂ, ਮੈਂ ਕਰ ਦੇਣਾ, ਰੱਖ ਦੇਣਾ।
ਬਿਲਕੁਲ ਇਹ।
ਵਾਹਿਗੁਰੂ ਸੱਚਾ ਪਾਤਸ਼ਾਹ। ਪਹੁੰਚ ਕੇ ਦੇਖ ਲੈ, ਸਟ੍ਰੈਸ ਦੂਰ। ਨਹੀਂ ਰਸਤੇ ਦੇ ਵਿੱਚ ਉੱਥੇ ਕੰਮ ਖਰਾਬ ਹੋਇਆ ਸਾਡਾ ਇੱਕ ਦੋ ਵਾਰ ਵੀ, ਜੇ ਮੋਟਰਸਾਈਕਲ ਤਿਲਕ ਕੇ ਥੱਲੇ ਨੂੰ ਚਲੇ ਗਿਆ ਮੈਂ ਫਿਰ ਤਾਂ ਔਖਾ ਹੋ ਜੂ।
ਹਾਂ, ਬਹੁਤ ਬੁਰੀ ਤਿਲਕਣੀ ਮਿੱਟੀ ਹੈ।
ਹਾਂ,
ਮੈਂ ਤਾਂ ਨਾ ਕਰਦੀ, ਮੈਂ ਕਿਹਾ ਇੱਧਰ ਤਾਂ ਤਾਜ਼ਾ ਤਾਜ਼ੀ ਮਿੱਟੀ ਕਿਹੜੀ ਸਾਰੀ
ਵਾਹਿਗੁਰੂ। ਤਾਜ਼ੀ ਮਿੱਟੀ ਆ, ਹਾਂ ਹਾਂ।
ਪੁਰਾਣੀ
ਆ ਰਿੰਕੂ ਦੇ ਘਰ ਤੱਕ ਆਈ ਹੋਈ ਆ ਉਹ ਆ ਨਾ ਗੱਡੀ ਸਾਡੇ ਮੂਹਰੇ ਮੂਹਰੇ ਆਈ ਆ।
ਮਿੱਟੀ ਹੈ ਨਾ। ਅੱਛਾ ਅੱਛਾ।
ਤੇ ਫਿਰ ਉਹ ਮੈਨੂੰ ਐ ਹੌਸਲਾ ਰਿਹਾ ਉਹਦਾ, ਮੈਂ ਕਿਹਾ ਗੱਡੀ ਤਾਂ ਤਾਜ਼ੀ ਹੋ ਗਈ ਆ ਮੂਹਰੇ ਮੂਹਰੇ।
ਹਾਂ,
ਜਦ ਦੇਖਾਂ ਰਿੰਕੂ ਦੇ ਰਿੰਕੂ ਦੇ ਫੜੀ ਤੇ ਹੁਣ ਲ- ਲੱਗੇ ਹੋਣੇ ਲੋਡ ਕਰਨ ਉਹ ਟਮਾਟਰ ਵਗੈਰਾ।
ਅੱਛਾ।
ਓਏ ਦੋ ਪਿੱਛੇ ਆ ਲੱਗੀ ਲੱਗੀ।
ਉਹ ਬੱਲੇ ਮਾਮੂ ਯਾਰ, ਮਾਮੂ ਮਰੂਦ ਪੱਕ ਉਹ ਮਰ ਗਿਆ ਭੈਣ ਚੋ, ਕਿਆ ਆ ਗਿਆ ਥੱਲੇ?
ਗੱਡੀ ਦਾ ਗੱਡੀ ਦਾ ਬਹੁਤ।
ਉਹ ਰੱਬਾ ਮੇਰਿਆ, ਨਿਕਲ ਗਈ ਦੀ ਗਾਲ ਵੀ ਵੇ, ਪਤਾ ਨਹੀਂ ਕਿਆ ਹੋ ਗਿਆ। ਹਾਂ ਮੇਰਾ ਪੁੱਤ, ਕਾ ਹੋ ਗਿਆ ਛੋਟੇ ਕਾਕੇ ਨੂੰ? ਹੈਂ।
ਉਹ ਦੇਖੀ ਕੀ ਕਰਦਾ ਦੇਖ।
ਅਮਰੂਦ ਯਾਰ ਮਾਮੇ ਯਾਰ, ਹਨਾ?
ਬਹੁਤ ਹੈ।
ਇਹ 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 ਚ ਕੀੜਾ ਕੂੜਾ ਤਾਂ ਨਹੀਂ ਪਿਆ ਵਾ?
ਪੱਕ ਜਾ ਹੈ।
ਕੀੜਾ ਤਾਂ ਨਹੀਂ ਹੈਗਾ ਕੀੜਾ?
ਨਾ, ਜ਼ਿਆਦਾ ਪੱਕੇ ਹੋਣਗੇ ਨਹੀਂ ਹੋਊਗਾ, ਨਹੀਂ ਤਾਂ ਹੈ ਨਹੀਂ।
ਨਹੀਂ ਹੈ ਨਹੀਂ ਹਨਾ। ਫੇਰ ਤੁਹਾਨੂੰ ਰੋਟੀ ਕਾਹਨੂੰ ਬਣਾਉਣੀ ਸੀ ਤੁਸੀਂ?
ਦੁੱਖ ਦੇਖ।
ਇਹੀ ਖਾ ਲੈਣੇ ਤੇ ਚੀਰ ਕੇ ਇੱਕ ਦੋ ਕੁ ਚੀਰ ਲਵਾਂ ਮੈਂ ਯਾਰ, ਇੱਕ ਦੋ ਕੁ ਚੀਰ ਲੈਂਦੇ ਆ, ਉਹ ਨੂਣ ਜਾਂ ਘੇਰ।
ਹਾਂ ਲੈ। ਹੁਣੇ ਝਾੜਦਾ ਮੈਂ ਤਾਜ ਤਾਜ।
ਹਾਂ, ਤਾਜੇ ਤਾਜੇ ਝਾੜ ਲਾ ਉੱਪਰ ਦੇ। ਵਾਹ ਜੀ ਵਾਹ, ਅਮਰੂਦ। ਅੱਛਾ ਹਾਂ ਹਾਂ, ਜੁਗਾੜ ਵੀ ਬਣਾਇਆ ਪਿਆ ਗੱਲ। ਇਹ ਮੇਰੇ ਫੇਰ ਮੂਹਰੇ ਨੂੰ ਆਈ ਜਾਂਦਾ ਯਾਰ, ਇਹਨੇ ਮੇਰੇ ਲੱਤ ਥੱਲੇ ਆਇਆ ਜਾਣਾ ਮੈਨੂੰ ਲੱਗਦਾ।
ਲਾਣੇ ਨੂੰ ਕਹਿੰਦਾ ਬਈ ਹੱਥ ਮਿਲਾਓ।
ਇਹ ਹਾਂ, ਇਹ ਉਹ ਹਾਂ, ਫੋਕਾ ਹੀ ਫੇਰ ਨਿਕਲ ਗਿਆ ਮੰਮੂ। ਹਾਂ ਹਾਂ ਆ ਆ ਹਾਂ, ਇੱਕ ਆਇਆ, ਉਹ ਫੁੱਟ ਗਿਆ, ਫੁੱਟ ਗਿਆ।
ਗਾਂ ਨੇ ਖਾ ਲੈਣਾ।
ਗੈਂ ਤਾਂ ਬਹੁਤ ਦੂਰ ਫਿਰਦੀ ਹੈ। ਹਾਂ ਵੀ ਆ ਗਿਆ, ਠੀਕ ਹੈ। ਚੱਲ ਇੱਕ ਦੋ ਕਾ ਵੀ ਹੈਗੇ ਤੇ ਐ ਤਾਂ। ਹਾਂ ਮਾਮੂ, ਆ ਲੱਗੇ ਵੀ ਦਿੱਤੇ ਇਹਨੂੰ।
ਇਹ ਵਧੀਆ ਹੈ ਪੱਕੇ। ਆਹਾ।
ਚੱਲ ਫਿਰ ਜੇ ਤੁਹਾਨੂੰ ਪਤਾ ਫਿਰ। Very good. ਇਹ ਗਿਆ ਗੈਂ ਦੇ ਕੋਲ। ਹਟ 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 ਜਾ, ਹਟ ਜਾ। ਡਰਨਾ ਹੀ ਹੈ ਨੇ ਹੁਣ। ਦੇਖ ਗਿਆ ਸਾਂ ਜਾਂ ਮੈਂ।
ਇੱਕ ਅੱਧਾ ਹੋਰ ਝਾੜ।
ਲੈ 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 ਲੈ, ਹਟ ਜਾ।
ਇਹ ਖਾ ਲੈਂਦੇ ਨਹੀਂ, ਬਹੁਤ ਬਹੁਤ ਚੜੇ ਹੋਏ ਹੁੰਦੇ ਨਾ, ਫਿਰ ਖਾ ਲੈਂਦੇ ਫਿਰ।
ਹਾਂ, ਇਹ ਤਾਂ ਹੈ। ਉਹ ਗਈ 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 ਗਈ। ਹਟ ਜਾ ਹਟ ਜਾ ਹਟ ਜਾ ਹਟ ਜਾ। ਮਾਮੂ ਬਹੁਤ ਆ ਬਸ।
ਬਸ ਇਹ
ਮਾਮੂ ਯਾਰ ਫਿਰ ਇੱਕ ਮਾਮੀ ਦੇ ਬਣੇ ਨੇ ਹੱਥ ਦੀਆਂ ਰੋਟੀਆਂ ਵੀ ਖਾਣੀਆਂ ਯਾਰ, ਐ ਨਹੀਂ ਗੱਲ। ਲੈ ਇੱਕ ਇੱਥੇ ਤੇ ਜਿਹੜਾ ਇੱਧਰ ਨੂੰ।
ਅਮਰੂਦ
ਹਾਂ ਬਸ ਤੁਹਾਡੇ ਕੋਲ ਆ ਗਿਆ, ਠੀਕ ਹੈ, ਦੋ ਆ ਗਿਆ।
ਇਹ ਵੀ
ਲੈ ਬਾਈ, ਤਾਜ਼ਾ ਫਰੂਟ ਜਮਾਂ ਹੀ ਤੋੜ ਕੇ ਧੋ ਕੇ ਨੂਣ ਨਾਲ, ਕਾਲਾ ਨੂਣ ਹੋਣਾ ਪਿਆ ਮੈਨੂੰ ਲੱਗਦਾ, ਬਲੈਕ ਸਾਲਟ। ਕੱਟ ਕੇ ਖਾਂਦੇ ਆ ਥੋੜ੍ਹਾ ਥੋੜ੍ਹਾ ਓਏ। ਆਨੰਦ ਮੰਗਲ ਬਾਬੇ।
ਇਹ ਭੇਜ ਮੈਂ ਖਾਣੀ।
ਵਾਹਿਗੁਰੂ
ਉਹ ਡਿੰਪਲ
ਵਾਹਿਗੁਰੂ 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 ਵਾਹਿਗੁਰੂ।
ਲਾਇ ਕਰ
ਵਾਹਿਗੁਰੂ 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 ਵਾਹਿਗੁਰੂ।
ਕਹਿੰਦੀ ਬਾਪੂ ਆ ਗਿਆ। ਕਿਆ ਕਹਿੰਦੀ? ਬਾਪੂ ਆ ਗਿਆ।
ਮੈਨੂੰ ਐ ਨੀ ਸਮਝ ਲੱਗਦੀ ਮਾਮਾ, ਹੈ
ਚਲੋ ਵੀ
ਹੈ।
ਮਾਮੇ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਮਰੂਦਾਂ ਨਾਲ ਚਾਹ ਦਾ ਕਿਆ ਮੇਲ ਹੈ, ਕਿ ਇੱਕ ਘੁੱਟ ਚਾਹ ਦਾ ਭਰਿਆ ਕਰੀਏ।
ਹਾਂ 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 ਹਾਂ, ਉਹ ਇਦਾਂ ਹੀ ਕਰਨਾ ਪੈਣਾ।
ਬਾਈ, ਮਰੂਦ
ਮੈਂ ਤਾਂ ਬਾਈ ਚਾਹ ਪੀਣੀ ਨਹੀਂ, ਮੈਂ ਚਾਹ ਖਾਣੀ ਹੋਣੀ, ਮੈਂ ਤਾਂ ਅਮਰੂਦ ਹੀ ਖਾ ਲੈਣੇ ਮੈਂ ਤਾਂ।
ਹੈ।
ਮਰੂਦ ਖਾ ਲੈਣਾ, ਚਾਹ ਨਹੀਂ ਖਾਣੀ।
ਹੂੰ
ਅਮਰੂਦ ਖਾ ਲੈਣੇ, ਚਾਹ ਨਹੀਂ ਖਾਣੀ।
ਹੂੰ ਹਾਂ, ਥੋੜੀ ਹੈਗੀ ਆ।
ਮੇਰੀ ਚਾਹ ਪਈ ਇੱਧਰ।
ਨਾ ਮਾਮੇ ਨੇ ਮਸਾਲਾ ਜਿਹਾ ਬਹੁਤ ਪਾਇਆ ਬਾਈ ਵਿੱਚ।
ਹੋਰ ਲਿਓ, ਹੋਰ ਲਿਓ,
ਮਸਾਲਾ ਕੁੱਟ ਕੇ ਲੈ ਕੇ ਆ ਮਾਮਾ।
ਹੋਰ ਲਓ ਤਾਂ।
ਮਸਾਲੇ 'ਚ ਲਾਲ ਮਿਰਚ ਵੀ ਪਾਈ ਮੰਨਾਂ ਦੀ ਮਾਮੇ ਨੇ।
ਹਾਂ, ਲਾਲ ਮਿਰਚ ਉਹ।
ਹਾਂ ਹਾਂ ਹਾਂ, ਦੇਖੋ ਪਤਾ ਲੱਗੂ ਖਾਏ ਤੇ ਬਾਅਦ ਵਿੱਚ ਪਤਾ ਲੱਗੂ। ਨੇੜੇ ਹੋ ਕੇ ਦਿਖਾ ਵੀ ਕਿਆ ਕਰਾਂ।
ਆਹ ਦੇਖੋ ਜੀ ਭਾਈ,
ਮਿਰਚ ਤੇ ਨੂਣ ਕੁੱਟ ਕੇ ਲਿਆ ਮਾਮਾ ਕਾਲਾ।
ਕਾਲਾ ਨੂਣ ਲੱਗਦਾ ਬਈ ਬਰਾਊਨ ਬਰਾਊਨ ਜਿਹਾ ਨੂਣ।
ਹੂੰ ਹੂੰ ਉਹ ਵਿੱਚ ਹੋਰ ਰਲਾ ਰਿਹਾ ਸਮਾਨ,
ਅੱਛਾ
ਇਹਦੇ ਪਰ ਛਿੜਕਦਾ ਸਵਾਦ ਲੱਗ ਰਿਹਾ ਪੂਰਾ।
ਠੀਕ ਹੈ।
ਭੈਣ ਗੱਲਬਾਤ ਬਣ ਰਹੀ ਪੂਰੀ ਐਨ, ਮੈਨੂੰ ਪਤਾ ਹਾਂ ਮੈਂ।
ਠੰਡੇ ਠੰਡੇ ਖੱਟੇ ਖੱਟੇ ਹੈ।
ਨਜ਼ਾਰੇ ਆਏ ਪਏ ਹੈ।
ਓਕੇ, ਕੀ ਕਹਿੰਦਾ ਜੋਨੀ ਬਾਬਾ ਕਹਿੰਦਾ ਹੁੰਦਾ?
ਹੂੰ, ਨਜ਼ਾਰੇ ਆਉਣ ਦੇ, ਨਜ਼ਾਰੇ ਜਾਣ ਦੇ।
ਹਾਂ, ਮੈਂ ਨਜ਼ਾਰੇ ਲਓ ਜ਼ਿੰਦਗੀ ਦੇ ਵਿੱਚ।
ਹੁਣ ਚਾਹ ਵੀ ਪੀਂਦਾ ਨਾਲ ਦੀ ਨਾਲ ਹੈ।
ਹੂੰ
ਨਾ, ਚਾਹ ਰੱਖਤੀ ਮੈंने।
ਉਹ ਤੇਰੀ ਡਿਊਟੀ ਆ।
ਮੈਂ ਵੀ ਦੁ- ਬਾਈ ਮੈਂ ਦੁਬਿਧਾ 'ਚ ਪੈ ਗਿਆ ਵੀ ਅਮਰੂਦ ਖਾਈਏ ਕਿ ਚਾਹ ਪੀਏ।
ਦੇਖ ਤੈਨੂੰ ਵੀ ਮਿਰਚਾਂ ਪਸੰਦ ਆ। ਅਰੇ ਜਿਹੜੀ ਮਿਰਚ ਲੱਗ ਕੇ ਆ ਰਹੀ ਆ, ਘੈਂਟ ਗੱਲਬਾਤ ਬਣੀ ਵੀ ਪੂਰੀ ਆ ਨਾ।
ਹਾਂ, ਮੈਂ ਹਜੇ ਹੋਰ ਰੱਖੀ ਮੈਂ ਉੱਤੇ।
ਹੋਰ ਰੱਖੀ ਵੀ ਇੱਧਰ ਪਈ ਆ, ਜੇ ਘੱਟ ਲੱਗੀ ਹੋਰ ਲਾ ਲਿਓ।
ਆਹ, ਕੱਟ ਲਗੇ ਜੇ।
ਚੱਲ ਠੀਕ ਹੈ, ਮਿਲਦੇ ਬਾਅਦ ਚ। ਏਦਾਂ ਦੀਆਂ ਫੁੱਲਮੀਆਂ ਰੋਟੀਆਂ ਸੁਖਵੀਰਾਂ ਤੇ ਨਹੀਂ ਬਣਦੀਆਂ ਹੈਗੀਆਂ। ਮੈਨੂੰ ਲੱਗਦਾ ਮਹੀਨਾ ਕੁ ਛੱਡਣੀਆਂ ਪੈਣੀਆਂ ਇੱਥੇ ਹੋਰ।
ਐ ਨਾ ਕਹਿ, ਖੜਾ ਤਾਂ ਦਿੰਦੀ ਆ ਚਾਹੀ ਵਿਚਾਰੀਆਂ ਜਾਈ ਜੋ ਮਰਜ਼ੀ।
ਉਹ ਪਤਾ ਨਹੀਂ ਕਿਆ ਕੱਚਾ ਪਿੱਲਾ ਜਿਹਾ ਖਾ ਲੈਂਦੇ ਆ ਵੀ ਖਾਈ ਜਾਂਦੇ ਆ।
ਲੈ ਲੈ।
ਮਾਮੀ ਦੇਖਾ ਹੁਣ ਦੇਖਣਾ ਫੁੱਲ ਗਈ ਨਾ, ਦੋਨੇ ਪਾਸੇ ਰੜ ਗਈਆਂ ਐਨ, ਪਤਲੀ ਜੀ ਰੋਟੀ ਗੱਲ ਆ ਇਹ।
ਹਾਂ,
ਇਹ ਚੀਜ਼ ਦਾ ਫਰਕ ਹੈ। ਇਹ ਤੁਹਾਡਾ ਹੁਣ ਕਿੱਥੇ ਤੇ ਲਿਆਂਦਾ ਤਾਂ ਆਟਾ?
ਆਟਾ ਤਾਂ ਉਹੀ ਆਉਂਦੇ ਆਉਂਦੇ ਆਪਾਂ ਰਸਤੇ 'ਚ ਨਹੀਂ ਖਾਂਦਾ ਉਹੀ ਹੁੰਦਾ।
ਅੱਛਾ, ਜਾਂਦੇ ਜਾਂਦੇ ਉਹਨਾਂ ਕੋਲ ਤੇ ਲੈ ਕੇ ਜਾਈਏ ਬਸ।
ਹਾਂ, ਉੱਧਰ ਲੈ ਤੇ
ਹੁਣ ਮੈਂ ਜੇ ਗੱਡੀ ਲੈ ਕੇ ਆਉਂਦਾ, ਨਹੀਂ ਤਾਂ ਫਿਰ ਅਸੀਂ ਗਾਹਾਂ ਤੇ ਜਾ ਕੇ ਘਰਾਟ ਤੇ ਹੀ ਲੈ ਆਉਂਦੇ।
ਨਾ, ਆਟਾ ਇਹ ਵੀ ਬਹੁਤ ਵਧੀਆ ਘਰਾਟ ਵਰਗਾ ਹੀ ਆ।
ਅੱਛਾ,
ਹਾਂ, ਮੁਲਾਇਮ ਪਿਆ ਜੁੜਦਾ, ਐਨ ਸੋਹਣਾ ਜੁੜਦਾ, ਖਾਣੇ ਨੂੰ ਵੀ ਵਧੀਆ।
ਹੂੰ, ਇਹ ਵੀ ਗੱਲ ਠੀਕ ਹੈ।
ਹਾਂ,
ਨਾਲੇ ਪਤਲੀਆਂ ਪਤਲੀਆਂ ਰੋਟੀਆਂ ਐਂ ਲੱਗਦਾ ਨਾ ਕਣਕ ਦੀ ਰੋਟੀ ਹੁੰਦੀ ਹੈ। ਹੂੰ
ਉਹਦਾ ਆਟਾ ਸੋਹਣਾ ਹੁੰਦਾ ਚੱਕੀ ਦਾ, ਉੱਥੇ ਦੀ ਲਿਆਉਂਦੇ ਜ਼ਿਆਦਾ। ਘਰਾਟ ਪਰ ਤਾਂ ਉਹ ਉੱਧਰ ਗੰਬਰ ਫੂਕ ਨਹੀਂ ਜਾਂਦਾ, ਕਈ ਵਾਰ ਨਹੀਂ ਜਾਂਦਾ।
ਹੂੰ ਆ ਇਹ ਗੱਲ ਹੈਗੀ, ਗੇੜ ਨਹੀਂ ਨਾ ਹੈਗਾ ਉਧਰ ਨੂੰ।
ਹਾਂ, ਫਿਰ ਉਰੇ ਤੇ ਹੀ ਫੜ ਲਿਆਉਂਦੇ ਕਈ ਵਾਰ।
ਹੂੰ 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 ਯਾਰ ਗਰਮਾ ਗਰਮ ਪ੍ਰਸਾਦਾ ਬਣ ਰਿਹਾ।
ਠੰਡੀ ਹੋ ਗਈ ਹੋਣੀ ਵੀਰ ਉਹਨਾਂ ਦੀ ਰੋਟੀ ਚੱਕ ਲੈ।
ਮੇਰੀ ਰੋਟੀ ਚਲੇ ਗਈ ਅੰਦਰ ਮੇਰੀ।
ਆ ਆ ਵੀ ਚੱਕ ਲੈ, ਗਰਮ ਦੇ ਦੇ।
ਅੱਛਾ, ਉਹ ਗਲਤੀ ਹੋ ਗਈ ਫਿਰ ਤਾਂ। ਬਹੁਤ ਠੀਕ ਹੈ ਫਿਰ ਪ੍ਰਸਾਦਾ।
ਖਾ ਲੋ ਖਾ ਲੋ ਗਰਮ ਗਰਮ ਪ੍ਰਸ਼ਾਦਾ ਫੇਰ ਮਾਰ।
ਅੱਛਾ, ਮੈਂ ਤਾਂ ਹੋਰੇ ਪਾਸੇ ਉਲਝ ਗਿਆ ਤਾਂ ਮਾਰਾ ਲੰਗਰ ਬਣ ਰਿਹਾ ਉੱਧਰ। ਅੱਛਾ ਅੱਛਾ, ਬਾਈ ਨੇ ਸ਼ੁਰੂ ਕਰਤੀ, ਮੈਨੂੰ ਹਾਕ ਤਾਂ ਮਾਰ ਦਿੰਦਾ। ਮੈਂ ਉਧਰ ਨੂੰ ਲੱਗਿਆ ਪਤਾ ਉੱਪਰ ਨੂੰ ਪੈਣਾ
ਮੈਂ ਕਿਹਾ ਫਿਰ ਬਾਈ ਕਹਿੰਦਾ ਵੀਡੀਓ ਬਣਾਉਣੀ ਵਾ,
ਬਾਹਰ, ਮੈਂ ਤਾਂ ਫਿਰ ਬਣਾਉਣੀ ਹੁੰਦੀ ਫਿਰ।
ਰੋਟੀ ਆ ਗਈ ਫਿਰ।
ਆਇਆ ਪ੍ਰਸ਼ਾਦਾ ਆ ਗਿਆ, ਵਾਹਿਗੁਰੂ।
ਹਾਂ
ਮੈਨੂੰ ਪੁੱਤ ਗਰਮ ਰੱਖ ਦੇ, ਫਿਰ ਠੰਡੀਆਂ ਹੋ ਗਈਆਂ। ਜੇ ਠੰਡੀਆਂ ਵਾਲੀ ਲੈ ਜਾ, ਮੈਂ ਕਿਹੜੀ ਝੂਠਾ ਕਰਿਆ ਹਲ।
ਹਾਂਜੀ।
ਨਾ ਗਰਮ ਲਿਆ ਕਰ ਦਵਾਂ, ਠੰਡੀ ਨੀ।
ਕੋਈ ਨੀ ਕੋਈ ਨੀ, ਬਸ ਠੀਕ ਹੈ ਠੀਕ ਹੈ ਠੀਕ ਹੈ, okay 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 okay. ਲਓ ਜੀ, ਬਾਈ ਜੀ ਲੱਗਿਆ ਹੋਇਆ ਪ੍ਰਸ਼ਾਦਾ ਛਕਣ। ਅਸੀਂ ਪ੍ਰਸ਼ਾਦਾ ਕਰਕੇ ਬਾਅਦ ਚ ਰਿਵਿਊ ਦਿੰਦੇ ਹਾਂ ਕਿ ਕਿਆ ਕਿੱਦਾਂ ਦੀ ਸੀ, ਹਨਾ। ਇੱਕ ਨੰਬਰ ਤਾਂ ਇਹਦੇ ਚੱਕ ਤੇ ਫੱਟੇ ਨਾ।
ਹੂੰ,
ਵਾਹ ਬਈ ਵਾਹ ਮਿੱਤਰਾ, ਲੈ ਫਿਰ ਫਿਨਿਸ਼ਿੰਗ ਵਾਲੇ ਏਰੀਏ ਚ ਕਾਲਾ ਬਾਈ ਚਾਹ ਦੇ ਰਿਹਾ ਪਿੱਛੇ ਤੇ, ਮੇਰੀ ਪਿੱਠ ਪਿੱਛੇ ਤੇ।
ਇਹਦਾ ਫਿਨਿਸ਼ਿੰਗ ਪਰ ਪਹੁੰਚ ਗਿਆ। ਹੂੰ
ਕਾਲਾ ਬਾਈ ਕਹੀ ਜਾਂਦਾ ਮੈਂ ਚਾਹ ਛੱਡ ਕੇ ਛੱਡ ਕੇ ਆ ਪਾਇਆ, ਮੈਂ ਤਾਂ ਪੀਂਦਾ ਹੀ ਨਹੀਂ ਚਾਹ। ਮਾਮੀ ਇਹਨਾਂ ਨੇ ਆਹ ਤੁਹਾਡਾ ਦੇਖਿਓ ਕਿਹੜੇ ਚੱਕਰਾਂ 'ਚ ਪਏ ਪਏ ਆ। ਬੱਬੂ ਕੋਛੇ ਨਾਲੇ ਕਿਆ ਇਹੋ ਅਮਰੂਦ
ਨਾ ਠੀਕ ਹਾਂ, ਬੱਬੂ ਗੋਸ਼ੇ, ਬੱਬੂ ਗੋਸ਼ੇ ਹੈ
ਮਾਮੂ ਉਹ ਇਹ ਖਜੂਰਾਂ ਇੰਨੀਆਂ ਲੱਗੀਆਂ ਵੇ, ਲੱਗਦੀਆਂ ਨਹੀਂ, ਕਿਆ ਚੱਕਰ ਹੈ?
ਇਹੀ ਜਿਹੀ ਚੱਲ ਪਏ। ਕਿੱਥੇ ਖੰਜੂਰ ਉਰੇ ਕਿੱਥੇ ਆ? ਅੱਛਾ ਹੈਗੀਆਂ ਖੰਜੂਰ ਹੈਗੀਆਂ।
ਲੱਗਦੀਆਂ
ਗਰਮੀਆਂ ਚ ਹੁੰਦੀਆਂ ਹੋਣਗੀਆਂ ਨਾ।
ਦੋ ਤਿੰਨ ਕਿਲੋ ਬੋਝ ਆ ਜ਼ਿਆਦਾ।
ਚੱਲ ਜਾਣਾ ਇਹਨਾਂ ਦਾ।
ਕਾਹਦਾ ਲੱਗਦੀਆਂ ਇਹ?
ਲੱਗ ਲੀਆਂ ਪਹਿਲੇ ਸਿਆਲ ਨੂੰ।
ਰੱਸੀ ਦੇਣੀ ਇਹਨਾਂ ਨੂੰ। ਲੱਗ ਲੀਆਂ ਨਾ
ਤੇ ਤੋੜ ਕੇ ਨਹੀਂ ਰੱਖਦਾ ਤੂੰ?
ਜ਼ਿਆਦਾ ਦੇ ਪੱਕਦੀਆਂ ਇਹ। ਇਹ ਕਿਤਨੇ ਹੁੰਦੇ ਆ ਉਹਦੇ ਵਿੱਚ, ਤੂੜੀ ਵਿੱਚ।
ਨਾਲ ਨਾਲ ਹੀ ਖਾ ਜਾਂਦੀ, ਸੁੱਕ ਜਾਂਦੀਆਂ ਉਹ, ਛੋਟੇ ਛੋਟੇ ਹੁੰਦੇ ਨੇ।
ਮਾਮੀ, ਸੁੱਕੀਆਂ ਹੋਏ ਤਾਂ ਸੀਕ ਬਣਦੀ ਉਹ ਚੀਜ਼।
ਕਿਆ
ਕਿਆ ਬਣਦੀਆਂ ਸੁੱਕੀਆਂ ਵੀ ਠੀਕ ਆ।
ਕਿਆ ਛੁਹਾਰੇ ਬਣਦੇ ਉਹਦੇ?
ਮੈਂ ਦੱਸ ਕਿਆ
ਹੋ ਸਕਦੇ ਜੀ।
ਉਹ ਉਹ ਤਾਂ ਅੱਡੀਆਂ ਅੱਡੀਆਂ ਹੁੰਦੀਆਂ, ਇਹ ਤਾਂ ਇੰਨੀ ਇੰਨੀਆਂ ਕੁ ਹੁੰਦੀਆਂ ਨੇ
ਆ ਬਣਾ ਲੈ।
ਛੋਟੀਆਂ ਇਹ?
ਮਿੰਗਣਾ ਬੱਕਰੀ ਤੇ ਮਿੰਗਣਾ ਬੱਕਰੀ।
ਨਹੀਂ ਨਹੀਂ, ਇਹ ਛੋਟੀ ਜਾਮਣ ਹੈ, ਖਜੂਰ ਹੈ।
ਉਹ ਤਾਂ ਅੱਡੀ ਅੱਡੀਆਂ ਹੁੰਦੀਆਂ ਨੇ।
ਯਾਰ, ਜਿਹੜੇ ਉੱਧਰ ਸਿਸਟਮ ਟੀ ਪੁਆਇੰਟ 'ਤੇ ਲੱਗੇ ਹੋਏ ਨੇ ਇੱਧਰ, ਉਹਨਾਂ ਦੀ ਖਜੂਰ ਉਹ ਉਹ ਹੈ ਜਿਹੜੀ
ਹੂੰ
ਫੇਰ
ਲੱਗਦੀ ਆ।
ਇਹ ਵੀ ਗੱਲ ਠੀਕ ਹੈ।
ਫੇਰ ਰੱਸੀ ਦੇਣੀ ਹੋਰ।
ਹੂੰ।
ਫਿਰ ਚਲ ਕੇ ਘਰਾਂ ਬੰਨ ਉਹਨਾਂ ਨੂੰ ਹੁਣ ਸੱਜੇ ਵੀ ਆ।
ਇਹ ਫਿਰ ਵੈਰਾਈਟੀ ਹੋਰ ਹੈ ਇਹ।
ਕੋਈ ਨਹੀਂ ਜਾਣਦੇ ਆ, ਬੰਦੇ ਆ ਚੱਲੇ ਬੰਦੇ ਆ।
ਹੂੰ ਬਸ ਚਲੋ ਚੱਲੀਏ ਫਿਰ ਉਧਰ, ਨਾਲੇ ਬੰਨ੍ਹਦੇ ਨਾਲੇ ਸਾਨੂੰ ਸੀ ਆਫ ਕਰੋ।
ਹੈਂ? ਓ ਮਾਮੂ, ਉੱਥੇ ਅੰਬ ਹੁੰਦਾ ਤਾਂ ਜਿਹੜਾ ਤੇਲੀ ਅੰਬ ਕਿਹੜਾ ਉਹ
ਇਹ
ਉਹ ਝੜ
ਬੜਾ
ਟੁੱਟ ਲੈ।
ਟੁੱਟ
ਐਡਾ ਐਡਾ ਅੰਬ ਲੱਗਦਾ ਸੀ।
ਲੈ ਹੁਣ ਇਹਨੂੰ ਪੁਰਾਣੀਆਂ ਗੱਲਾਂ ਸਭ ਚੇਤੇ ਆਉਣ ਲੱਗ ਗਈਆਂ।
ਉਹਦਾ ਹੀ ਦੂਆ ਹੋਗਾ।
ਓ ਯਾਰ, ਮੈਂ ਪੁੱਛ ਤਾਂ ਲਵਾਂ ਵੀ ਅੰਬ ਗਿਆ ਕਿੱਥਾ ਉਹ, ਕਾਨੂੰਨੀ ਕਾਰਵਾਈ।
ਉਹਦਾ ਦੂਆ ਹੈਗਾ।
ਕਿੱਥੇ
ਕਿਹਨੂੰ ਨਹੀਂ ਕਰ।
ਉਹ ਉਹ ਤਾਂ ਖਰਾਬ ਹੋ ਗਿਆ।
ਗਿਆ ਮਾਮੂ? ਅੰਬ ਖਰਾਬ ਹੋ ਗਿਆ ਕਿ ਵੱਢਿਆ, ਕਿਆ ਕਰਿਆ ਵਾ?
ਨਾ ਨਾ ਖਰਾਬ ਹੋਗਾ, ਅੱਗ ਉੱਗ ਜੀ ਲੱਗ ਕੇ ਥੋੜੀ ਜਲ ਕੋਲ ਤੇ ਜਲ ਗਿਆ ਤਾਂ ਮੈਨੂੰ ਲੱਗਦਾ ਨਾ।
ਨਾ ਆ ਕਰ ਨਾ ਗਿਰ ਗਿਆ ਥਾ ਹਵਾ 'ਚ, ਜੜ ਤੇ ਪੱਟ ਗਿਆ, ਤਾਰਾਂ ਤੂਰਾਂ ਸਭ
ਹੂੰ
ਪਰ ਮਾਮੂ, ਅੰਬ ਇੱਕ ਨੰਬਰ ਦਾ।
ਟੁੱਟ ਗਏ। ਹੂੰ ਹਾਂ, ਚਲੀਏ ਫਿਰ ਬਾਹਰ ਨੂੰ।
ਚਲੋ ਜੀ, ਬਿਲਕੁਲ ਜੀ। ਲਓ ਜੀ, ਹੁਣ ਸਾਡੀ ਤਿਆਰੀ ਹੈ ਜੀ ਘਰ ਨੂੰ ਚੱਲਣ ਦੀ।
ਇਹ ਤਲ ਕੇ ਬਣਦਾ। ਲਓ,
ਹਾਲੇ ਇੱਧਰ ਬਾਈ ਆਲਾ ਦੁਆਲਾ ਦੇਖੀ ਜਾਂਦਾ, ਕਿਆ ਦੇਖੀ ਜਾਂਦਾ ਇਹ।
ਆ ਲਓ, ਆ ਲੈ ਗੱਠ
ਬਾਈ, ਮੈਂ ਆ ਦੇਖਦਾ ਇੱਕ ਤਾਂ ਆਪਣੇ ਅਰਬੀ ਜਿਹੜਾ ਪਤੀੜ ਬਣਾਏ ਕਰਦੇ
ਲੰਬੀ ਆ ਦੇਖ ਤਾਂ ਗੱਠ ਖੋਲ ਲਿਆ ਲੈ।
ਉਹ ਰਹਿਣ ਦੇ ਹੁਣ ਚੱਕਰਾਂ ਚ ਹਨੇਰਾ ਬਹੁਤ ਹੋ ਗਿਆ।
ਆ ਦੇਖ
ਹਾਲ ਆਪਾਂ ਨੇ ਗੁਰਦੁਆਰਾ ਸਾਹਿਬ ਉੱਪਰ ਵੀ ਮੱਥਾ ਟੇਕਣਾ।
ਤੇ ਬਾਈ, ਉਹ ਉਹ ਦਿਖਾਈ, ਮੰਮੀ ਕਹਿੰਦੀ ਵੀ ਬੜੇ ਉਹ ਕਿਆ ਬਣਦੇ।
ਕਿਆ ਚੀਜ਼?
ਉੱਚਾ ਬੰਨਿਓ।
ਕਿਹੜੇ? ਆਹ
ਮਾਮੀ, ਕਿਆ ਚੀਜ਼ ਆ ਉਹ ਸਾਹਮਣੇ?
ਉਹ ਕਚੌਲ
ਹਾਂ,
ਕਿੱਥੇ ਆ?
ਉਹ ਦੇਖ ਬੜੇ ਬੜੇ ਪੱਤੇ ਆ।
ਬੜੇ ਬੜੇ ਪੱਤੇ ਉਹ।
ਬੜੇ ਬੜੇ ਪੱਤਿਆਂ ਵਾਲਾ
ਹੂੰ।
ਹਾਂ,
ਥੱਲੇ ਕਚੌਲ ਉਹਦੇ ਧਰਤੀ 'ਚ ਬੜੇ ਬੜੇ ਪੱਤੇ ਦਾ ਤਾਂ ਉਹ ਬਣਦਾ ਪਤੀੜ।
ਪੂਰੇ ਬੰਦ
ਉਹਦਾ ਨੀ ਬਣਦਾ ਪਤੀੜ।
ਮਾਮੂ ਨਹੀਂ ਯਾਰ, ਹਾਂ
ਇਹਦਾ ਨਹੀਂ ਬਣਦਾ ਬਈ ਪਤੀੜ।
ਪੂਰੇ ਕਿਸ ਕਿਆ ਹੋਰ ਕਿੱਥੇ?
ਮਾਮੂ ਯਾਰ ਕਿੱਥੇ? ਨਹੀਂ ਨਹੀਂ ਨਹੀਂ, ਇਹਨੇ ਗਿਰ ਜਾਣ ਵਾਲੇ ਦਿਨ ਨੂੰ ਇੱਥੇ ਤੇ ਘੁੰਮ ਕੇ ਐਂ ਘੁੰਮ ਜਾਣਾ ਨੇ। ਲਾਈਟ ਦੇ ਉੱਪਰ ਕਾਹਨੂੰ ਬੰਨਦਾ ਤੂੰ?
ਮਾਮੂ ਫੜੂਗਾ ਯਾਰ ਇਹ ਪਿੱਛੇ ਬੈਠ ਕੇ, ਇਹਨੇ ਝੋਲਾ ਹੀ ਚੱਕਣਾ, ਹੁਣ ਮੈਂ ਚਲਾਉਣਾ ਮੋਟਰਸਾਈਕਲ।
ਸੁਣ ਮਾਮੇ, ਮਾਮੇ ਇੱਥੇ ਬੰਨ, ਇੱਥੇ ਇਹਦੇ ਗੱਲ ਬੰਨ ਉਰੇ, ਇੱਥੇ ਇਹਦੇ ਪਰ ਟਿਕ ਜੂਗਾ ਇਹ।
ਹਾਂ,
ਇਹ ਦਿਲ ਨੂੰ ਲੋੜ ਪਿਆ
ਤੇ ਪੈਰ
ਪੈਰ ਤੇ ਇੱਥੇ ਰੱਖ ਹੋਣਾ ਮੂਰੇ।
ਜੀ।
ਤੇ ਬਾਹਰ ਲੈਣਾ।
ਰੱਸੀ ਦੇ, ਰੱਸੀ
ਹਾਂ,
ਲਿਆ ਰੱਸੀ।
ਦੇ ਮਾਮੂ ਨਾਨੂ ਨੂੰ।
ਰੱਸੀ ਦੀ ਕੀ ਲੋੜ ਹੈ?
ਹੈਂ,
ਫਿਰ ਇਹਦੇ ਗੱਲ ਬੰਨ, ਫਿਰ ਰੱਸੀ ਗੱਲ ਤਾਂ ਬੰਨੀ, ਪਹਿਲਾਂ ਇਹਦੇ ਗੱਲ ਬੰਨ ਉੱਪਰ। ਉਹ ਮਾਮੇ ਐਂ ਤਾਂ ਬੰਨਦਾ ਪਹਿਲਾਂ।
ਟੋਆ।
ਹਾਂ, ਝੋਲੇ ਨੂੰ ਬੰਨਦੇ ਪਹਿਲਾਂ ਇਹਦੇ ਨਾਲ।
ਗੱਠ ਦੇ ਦੋ ਝੋਲੇ ਦੀ ਲ- ਰੱਸੀਆਂ ਦੀ।
ਹਾਂ।
ਹਾਂ,
ਹੂੰ
ਮਾਮੀ, ਮਾਮੀ,
ਬਣਾ ਦੇ ਡਿੰਪਲ ਝੋਲਾ ਚੱਕ ਕੇ।
ਕੋਈ ਨਹੀਂ, ਚੱਲ ਬੰਨ ਦੇਣਾ ਸੀ ਆਪੇ।
ਕੋਠੀਆਂ ਦਾ ਵੀ ਹੈ।
ਹਾਂ, ਬਣਾ ਲਿਓ।
ਐ ਵੀ ਖੱਤ ਬੰਨਦੇ ਆ।
ਉਹਦਾ ਕਾੜਾ ਪੀ ਲਓ ਜਿਸ ਤਰ੍ਹਾਂ ਜ਼ੁਕਾਮ ਜ਼ੁਕੂਮ ਬੁਖਾਰ ਹੋਵੇ।
ਲੱਗਦਾ ਨਹੀਂ ਮਾਮੇ ਕੰਮ ਖਰਾਬ ਹੋ ਜਾਣਾ ਇਹ।
ਹੂੰ
ਹੈਂ,
ਚੱਲ
ਮੈਂ ਤਾਂ
ਗਿਰ ਜਾਣਾ ਇਹਨੇ ਥੱਲੇ।
ਗੱਠ ਦੇ, ਗਿਰਨਾ ਨਹੀਂ ਦੇਣਾ ਫਿਰ ਹੁਣ।
ਮੈਂ ਕਹਿੰਦਾ ਕਿਤੇ ਐ ਹੋਵੇ ਝੋਲਾ ਪਟਿਆ ਵਾ ਹੋਵੇ ਤੇ ਉੱਥੇ ਜਾ ਕੇ ਦੇਖੀਏ ਵਿੱਚ ਤੇ ਗਿਰ ਲਿਆ ਹੋਵੇ ਸਾਰਾ ਸਮਾਨ। ਹੈਂ ਹਾਂ,
ਤਾਂ ਹੀ ਤਾਂ ਕਹਿੰਦਾ ਸਾਲਾ ਵੀ ਪਿੰਨੀ ਇੱਕ ਵੀ ਨਹੀਂ ਮਿਲੀ ਇੱਥੇ।
ਉਹੀ ਗੱਲ
ਕਦੇ ਕਦ ਹੋਈ ਪਿੰਨੀ ਵਾਲੀ ਗੱਲ ਕੋਈ ਹੋਈ?
ਕੀ ਉਹ ਪਿੰਨੀਆਂ, ਠੀਕ ਹੈ, ਉਹ ਥੱਲੇ ਸਲੈਂਸਰ ਵਾਲੀ ਸਾਈਡ ਬੰਨ ਲਿਆ, ਉਹ ਗਰਮ ਹੋ ਗਿਆ ਝੋਲਾ, ਜਾਂ ਗਰਮ ਹੋ ਗਿਆ, ਉਹ ਰਸਤੇ 'ਚ ਪਿੰਨੀ ਨਿਕਲੀ ਗਈ।
ਹੈਂ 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 ਹੈਂ
ਇਹ ਕੀ ਕਾ ਨਿਕਲ ਗਈ, ਜਾ ਕਰ ਆਇਆ ਕਹਿੰਦਾ ਭਾਈ ਬੈਠੀ ਤਾਂ ਲਿਫਟ ਲੈ ਗਈ ਸੀ।
ਹੈਂ।
ਮੈਂ ਕਹਿੰਦਾ ਭਾਈ ਲਾਓਗਾ ਨਾ, ਬੀਬੀ ਦਾ ਆਪਣਾ ਝੋਲਾ ਫੜ। ਜਦ ਦੇਖਿਆ ਵਿੱਚ ਪਿੰਨੀ ਨਹੀਂ ਹੈਗੀ। ਪਿੰਨੀਆਂ ਕਿੱਥੇ ਗਈ? ਪਿੰਨੀਆਂ ਨਿਕਲ ਗਈਆਂ ਥੱਲੇ ਨੂੰ। ਉਹ ਕੰਮ ਨਾ ਹੋਵੇ ਵੀ ਅਮਰੂਦ ਹੋਵੇ ਹੀ ਨਾ ਵਿੱਚ, ਅਸੀਂ ਝੋਲਾ ਲਈ ਫਿਰੀ ਗਈ।
ਚੰਡੀਗੜ੍ਹ।
ਬਸ ਇਹ ਜਾਂਦਾ ਨਹੀਂ ਕਿਤੇ ਨਹੀਂ।
ਹੁਣ ਨਹੀਂ ਗਿਰਦਾ, ਹੁਣ ਤੇਰੇ ਮਾਮੇ ਨੇ ਲੱਜਾਂ ਲੱਗ ਪੱਕੀਆਂ ਲਾ ਦਿੱਤੀਆਂ।
ਅਸੀਂ ਵੀ ਦੇਖਣਾ ਕੋਈ ਨਹੀਂ ਹੈ ਕਿ ਸਪੀਡ ਅਸੀਂ ਵੀ ਦੇ ਰੱਖਣੀ ਹੈ।
ਨਾ ਇਹਦੇ ਪਰ ਟਿਕ ਗਿਆ ਨਾ, ਇਹ ਇਹ ਚੀਜ਼ ਪਰ ਟਿਕਿਆ ਵਾ ਝੋਲਾ। ਇਹਨੇ ਥੋੜਾ ਜਿਹਾ ਸਹਾਰਾ ਇੱਧਰ ਨੂੰ ਰੱਖਣਾ, ਇਹਨਾਂ ਨੇ ਇੱਧਰ ਤੇ ਅੰਦਰ ਨੂੰ ਰੱਖਣਾ, ਗਿਰਨਾ ਨਹੀਂ ਹੈ ਇਹਨੇ ਹੁਣ।
ਹੂੰ
ਹੈ ਇਹਨੂੰ ਸਹਾਰਾ ਥੋੜਾ ਜਿਹਾ ਪੈਰ ਰੱਖਣੇ ਆ ਜਿਹੜਾ।
ਪਤਾ ਕਿਆ ਗੱਲ ਹੈ ਜੀ, ਅਸੀਂ ਹੁਣ ਅਸੀਂ ਵੀਡੀਓ ਪਾ ਦੇਣੀ ਮਾਮੀ, ਠੀਕ ਹੈ?
ਹਾਂ ਹਾਂ
ਹੁਣ ਕਈ ਬੰਦੇ ਪਤਾ ਨਹੀਂ ਕਿਆ ਗੱਲ ਦਿਮਾਗ 'ਚ ਕਹੂਗੇ ਵੀ ਤੁਸੀਂ ਉਰੇ ਮਾਮੀ ਰਾਂ ਕੋਲ ਖਾਣੇ ਆਉਂਦੇ ਆ ਜੀ ਫਲਾਣਾ ਤੇ ਹੈ
ਖਾ ਰੋਟੀ ਤਾਂ ਖਾਣੀ, ਚਾਹ ਪੀਣੀ ਬੰਦੇ।
ਕਮੈਂਟ ਕਰਦੇ, ਠੀਕ ਨਹੀਂ? ਹੁਣ ਤੁਸੀਂ ਦੇਖੋ, ਹੁਣ ਆਪਣਾ ਰਿਸ਼ਤੇਦਾਰੀ ਮਾ ਜਾਂਦੇ ਕੋਈ ਆਪਣਾ ਖਾਂਦਾ ਪੀਂਦਾ ਨਹੀਂ?
ਹਾਂ
ਹਾਂ
ਕੋਈ ਵੀ ਜਾਂਦਾ ਹੈ, ਮਾਮੀ ਕੋਲ ਜਾਂਦਾ, ਨਾਨਕੇ ਜਾਂਦਾ, ਕਿਤੇ ਵੀ ਖਾਂਦਾ।
ਹਾਂ, ਤਾਂ ਮਾਮੀ ਜਾਂਦੀ, ਮਾਮੀ ਕਿਹੜੇ।
ਹੁਣ ਇਹ ਪਿਆਰ ਹੈ, ਸਾਨੂੰ ਅਮਰੂਦ ਲੱਗੇ ਹੋਏ ਤੇ ਮਾਮੀ ਨੇ ਤੋੜ ਕੇ ਦੇ ਦਿੱਤੇ, ਵੀ ਇਹ ਕੋਈ ਗੱਲ ਉਹ ਨਹੀਂ ਹੈਗੀ, ਚੱਲ ਇਹ ਤਾਂ ਪਿਆਰ ਦੀ ਗੱਲ ਹੈ, ਅਸੀਂ ਲੈ ਚੱਲੇ
ਹਾਂ
ਹਾਂ
ਹਾਂ।
ਅਮਰੂਦ। ਆਏ ਤਾਂ ਹੁਣ ਆਪਣੇ ਕੋਲ ਵੀ ਹੈਗੇ ਬਥੇਰੇ ਉੱਥੇ।
ਕਮੈਂਟ ਤਾਂ ਭੈਣ ਚ ਪਤਾ ਨਹੀਂ ਕਿਹਦੇ ਕਰ ਜਾਂਦੇ ਨੇ। ਹਾਂ,
ਅੱਛਾ, ਗਾਲ ਕੱਢਤੀ ਵਿੱਚੇ ਮਾਮੇ ਦੇ ਚੱਕ ਦੇ ਵਿੱਚ।
ਹੁਣ ਤਾਂ
ਚੱਲ ਕੋਈ ਗੱਲ ਨਹੀਂ,
ਖਾਣਾ ਹੀ ਪੈਂਦਾ ਜਦ ਆ ਗਏ ਇੰਨੀ ਦੂਰ ਤੇ।
ਹਾਂ, ਜੇ ਹੁਣ ਮਾਮਾ ਮਾਮੀ ਜਾਂਦੇ, ਉਹ ਵੀ ਰੋਟੀ ਤਾਂ ਖਾਂਦੇ ਹੀ ਜਾ ਕੇ।
ਯਾ
ਸਾਡੇ ਕੋਲੋਂ ਕਿਹੜੇ ਭੁੱਖੇ ਆਉਂਦੇ ਆ, ਰੋਟੀ ਤਾਂ ਉਹ ਵੀ ਖਾ ਕੇ ਆਉਂਦੇ।
ਹਾਂ, ਰੋਟੀ ਪਾਣੀ ਖਾਂਦੇ ਆ ਇਹ ਫਲਾਣਾ।
ਕਿਤੇ ਨਹੀਂ ਆਣਾ ਬਾਹਰ ਨੂੰ ਅੰਦਰ।
ਰੋਟੀ ਤਾਂ ਭਾਈ ਖਾਣੀ ਸਾਰਿਆਂ ਨੇ ਹੈ।
ਚੱਲ ਫੇਰ ਬਾਈ ਮੋੜ ਗੱਡੀ, ਫੇਰ ਚੱਲੀਏ ਆਪਾਂ।
ਠੀਕ
ਪੱਕਾ ਬਣਾ ਦੇ ਬਾਹਰ।
ਹੂੰ
ਫਿਰ ਪੈਰ ਕਿ ਕਿੱਥੇ ਰੱਖਣਾ?
ਬਾਈ, ਇਹ ਤੈਨੂੰ ਚਲਾਉਣਾ ਪੈਣਾ ਵੀਰੇ ਕੱਚੇ ਕੱਚੇ
ਹਾਂ, ਮੋੜ ਤਾਂ ਲੈ ਹੁਣ ਪਿੱਛੇ ਨੂੰ,
ਹਾਂ।
ਹੈ।
ਮੋੜ ਤਾਂ ਲੈ।
ਮੋੜ ਮੈਂ ਲੈਣਾ, ਚਾਬੀ ਦੋ ਜੀ।
ਹੂੰ। ਅੱਛਾ ਲੈ, ਚਾਬੀ ਮੇਰੇ ਕੋਲੇ ਹੈ।
ਹੂੰ
ਚੱਲ ਥੋੜੀ ਦੂਰ ਤੱਕ ਤਾਂ ਲੈ ਕੇ ਜਾਊਂਗਾ ਜੀ। ਚਲੋ ਜੀ ਠੀਕ ਆ ਜੀ, ਹੁਣ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦਾ ਮੈਂ।
ਜਿੱਥੇ ਤੇ ਗਿੱਲਾ ਜਾ ਹੋ ਗਿਆ ਹੈ ਬਾਈ, ਜਿੱਥੇ ਗਿੱਲਾ ਹੋ ਗਿਆ ਉੱਥੇ।
ਤੇ ਹਾਂਜੀ ਹਾਂਜੀ, ਜੋੜ ਜੀ ਸਾਹਿਬ ਮੱਥਾ ਟੇਕਣਾ।
ਜੋੜ ਜੀ ਮੱਥਾ ਟੇਕਣਾ ਹੋਣਾ। ਹਾਂ, ਫਿਰ ਹੁਣ ਇੱਧਰ ਮਾਰੀ ਪੰਦਰਾਂ ਦਿਨ ਬਾਅਦ ਗੇੜਾ।
ਕਾਹਤੇ ਪੰਦਰਾਂ ਦਿਨ ਬਾਅਦ ਕਿਹੜਾ ਫੇਰ?
ਹੋਰ ਹੋਰ ਕਿਆ, ਮੈਂ ਸਲਾਹ ਸਲਾਹ ਮਸ਼ਵਰਾ ਕਰਨਾ ਇੱਕ ਤੇਰੇ ਨਾਲ।
ਕਿਉਂ? ਅੱਛਾ, ਹੁਣੇ ਕਰ ਲੈ ਜਿਹੜਾ ਕਰਨਾ।
ਹਾਂ। ਨਾ ਨਾ, ਫਿਰ ਬਹੂਆਂ ਦੀ ਵੀ ਵਿੱਚ ਰਾਏ ਜ਼ਰੂਰੀ ਆ ਨਾ, ਬਹੂਆਂ ਨਾਲ ਗੱਲ ਹੋਈ।
ਉਹਨੂੰ ਵੀ
ਹਾਂ, ਬਹੂਆਂ ਦਾ ਤੇ ਜ਼ਰੂਰੀ ਆ ਕਿ ਮੁੰਡਿਆਂ ਤੇ ਪਹਿਲਾਂ ਬਹੂਆਂ ਹੁੰਦੀਆਂ। ਹੋਰ ਕਿਆ।
ਮੁੰਡਿਆਂ ਤੇ ਪਹਿਲਾਂ ਕਰਤੀ ਹੁਣ ਮੰਮੀ ਨੇ ਦੇਖ ਲੈ।
ਕੋਈ ਲੱਗਦਾ ਕੋਈ ਕੋਈ ਦਾ ਦਾਲ ਵਿੱਚ ਕਾਲਾ ਕੋਈ ਲੱਗਦਾ ਕੋਈ ਹੈ?
ਹਾਂ, ਹੁਣ ਜਿਹੜੀਆਂ ਜਾਂਦੀਆਂ ਜਿਹੜੀਆਂ ਪਹਿਲਾਂ ਨਹੀਂ ਕਰੂੰਗਾ। ਹੈਂ
ਕਾਲੇ ਦਾਲ 'ਚ ਕਾਲਾ ਲੱਗਦਾ ਕੁਛ।
ਹਾਂਜੀ,
ਹੈਂ, ਜੇ ਉਹਨਾਂ ਨੂੰ ਪੁੱਛੂਗਾ ਨਹੀਂ ਲਿਆ ਕੇ ਤਾਂ ਫਿਰ ਸਾਡੀ ਕਦਰ ਕਿਹਨੇ ਕਰਨੀ?
ਹੈਂ? ਹਾਂ,
ਬਹੂਆਂ ਨੇ ਹੀ ਕਰਨੀ।
ਉਹ ਜਿੱਕਣਾ ਮੈਂ ਕਹਿ ਤਾ ਮਾਮੀ ਉਹਨਾਂ ਨੂੰ ਉੱਕਣੀ ਮੰਨ ਜਾਣਾ, ਕੋਈ ਚੱਕਰ ਨਹੀਂ, ਤੂੰ ਮੈਨੂੰ ਦੱਸ ਦੇ।
ਹਾਂ, ਨਾ ਨਾ, ਫਿਰ ਵੀ ਹੋਇਆ ਵਾ ਉਹਨਾਂ ਨਾਲ ਗੱਲ,
ਮੈਨੂੰ ਐ ਲੱਗਦਾ ਇਹ ਮਾਮੂ
ਉਹਦੇ ਨਾਲ ਗੱਲ ਹੋਈ ਵੀ ਆ ਫਿਰ ਮੇਰੇ ਨਹੀਂ ਗੱਲ।
ਹਾਂ, ਸੁਖਵੀਰ ਨਾਲ।
ਚੱਲ ਮੈਂ ਦੇਖ ਲੂੰਗਾ ਕਿਆ ਚੱਕਰ ਆ।
ਹਾਂ, ਮਾਰ ਲਈ ਗੇੜਾ ਤੂੰ ਪੰਦਰਾਂ ਦਿਨ ਬਾਅਦ, ਸਲਾਹ ਮਸ਼ਵਰਾ ਕਰਨੀ ਕਿਤੇ।
ਹੂੰ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਚੱਲ ਠੀਕ ਹੈ।
ਸਵਾ ਹਾਂ, ਸਵਾਰ ਕੇ ਜਾਇਓ, ਰਸਤਾ ਉਹ ਗਿੱਲਾ ਹੈ ਨਾ।
ਹਾਂ ਹਾਂ, ਥੋੜ੍ਹਾ ਜਿਹਾ ਗਿੱਲਾ ਰਸਤਾ। ਹਾਂ ਚੱਲ ਠੀਕ ਆ ਫਿਰ ਮਾਮੇ, ਓਕੇ।
ਹਾਂ, ਕੁਝ ਪੱਥਰ ਪੁੱਥਰ।
ਹਰ ਲਓ ਜੀ, ਆ ਗਏ ਜੀ ਜੋੜ ਜੀ ਸਾਹਿਬ, ਤੇ ਮੌਸਮ ਬਹੁਤ ਹੀ ਸਾਫ ਸੁਥਰਾ ਨਜ਼ਰ ਆ ਰਿਹਾ ਹੈ। ਵਾਹਿਗੁਰੂ ਵਾਹਿਗੁਰੂ। ਕਰਾਉਂਦੇ ਜੀ ਤੁਹਾਡਾ ਉੱਪਰ ਚੱਲ ਕੇ ਦਰਸ਼ਨ।
ਆ ਗਿਆ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ,
ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ,
ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ।
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਦੀ ਲਾ ਲੈ ਮਾਲਕਾ, ਆਪਣੀ ਚਰਨੀ ਹੋ ਲਾ ਲੈ ਮਾਲਕਾ। ਪੜੋ ਸਾਰੇ। ਆਪਣੀ ਚਰਨੀ ਦੀ।